Amritsar ਦੇ ਵਿੱਚ ਪਿਛਲੇ 2 ਹਫ਼ਤਿਆਂ ਤੋਂ ਪੈ ਰਹੀ ਅੱਤ ਦੀ ਸਰਦੀ ਦੇ ਬਾਵਜੂਦ ਲੋਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੇ ਨੇ। ਉਤਸ਼ਾਹ ਦੇ ਵਿੱਚ ਕੋਈ ਕਮੀ ਨਹੀਂ। ਸਵੇਰ ਦਾ ਸਮਾਂ ਹੈ, ਰੋਜ਼ ਜਿਹੜੀ ਧੁੰਦ ਪੈਂਦੀ ਪਿਛਲੇ ਦਿਨਾਂ ਤੋਂ ਹੁਣ ਕੋਹਰਾ ਵੀ ਜਿਹੜਾ ਪੈਣਾ ਸ਼ੁਰੂ ਹੋ ਗਿਆ ਹੈ, ਜਿਸ ਦੇ ਨਾਲ ਖੜਨਾ ਜਿਹੜਾ ਮੁਸ਼ਕਿਲ ਹੈ ਜਿੰਨਾ ਚਿਰ ਤੱਕ ਜੇ ਧੁੰਦ ਰਹਿੰਦੀ ਹੈ। ਹਾਂ, ਪਿਛਲੇ ਕਈ ਦਿਨ ਅਜਿਹੇ ਗਏ ਨੇ ਜਿਸ ਦੇ ਦਿਨ ਸਾਰਾ ਸਾਰਾ ਦਿਨ ਜਿਹੜੀ ਧੁੰਦ ਪਈ ਹੈ। ਤਾਂ ਬੀਤੀ ਰਾਤ ਤੋਂ ਵੀ ਜਿਹੜਾ ਕੋਹਰਾ ਸੀ ਜਾਂ ਧੁੰਦ ਅੱਜ ਸਵੇਰ ਅਚਾਨਕ ਇੱਕਦਮ ਫਿਰ ਵਧੀਆ 6 ਵਜੇ ਤੋਂ ਬਾਅਦ, ਤਾਂ ਉਤਸ਼ਾਹ ਦੇ ਵਿੱਚ ਜਿਹੜੀ ਕੋਈ ਕਮੀ ਨਹੀਂ। ਸੰਗਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵੀ ਪੂਰੇ ਪ੍ਰਬੰਧ ਕੀਤੇ ਗਏ ਨੇ। ਮੈਟ ਤੁਸੀਂ ਦੇਖ ਸਕਦੇ ਹੋ ਕਿ ਦੋਹਰੇ ਦੋਹਰੇ ਤੀਰੇ ਤੀਰੇ ਮੈਟ ਜਿਹੜੇ ਨੇ ਉਹ ਇੱਥੇ ਵਿਛਾਏ ਗਏ ਨੇ ਤਾਂ ਕਿ ਸਰਦੀ ਜਿਹੜੀ ਸਰਦੀ ਤੋਂ ਬਚਾਅ ਹੋ ਸਕੇ ਪੈਰ ਥੱਲੇ। ਹਾਲਾਂਕਿ ਸਰਦੀ ਲੱਗ ਜ਼ਰੂਰ ਰਹੀ ਹੈ, ਕਿਉਂਕਿ ਇਸ ਤੋਂ ਇਲਾਵਾ ਅੰਦਰ ਵੀ ਗਰਮ ਪਾਣੀ ਦੀ ਜਿਹੜੀ ਸਹੂਲਤ ਹੈ ਦਿੱਤੀ ਗਈ, ਤਾਂ ਤਮਾਮ ਜਿਹੜੀਆਂ ਫੈਸਿਲਿਟੀਆਂ ਨੇ ਤਾਂ ਕਿ ਸੰਗਤਾਂ ਨੂੰ ਕੋਈ ਮੁਸ਼ਕਲ ਨਾ ਆਵੇ। ਸ਼ੈੱਡ ਦੇ ਨਾਲ ਜਿੱਥੇ ਸੰਗਤ ਦਰਸ਼ਨ ਡਿਉਢੀ ਦੇ ਵਿੱਚ ਜਾਂਦੀ ਹੈ ਤਾਂ ਉਸ ਜਗ੍ਹਾ ਨੂੰ ਵੀ ਪਹਿਲਾਂ ਤੋਂ ਹੀ ਕਵਰ ਕੀਤਾ ਗਿਆ। ਤਾਂ ਤਮਾਮ ਜਿਹੜੇ ਪ੍ਰਬੰਧ ਨੇ ਕੀਤੇ ਗਏ ਨੇ। ਸੰਗਤਾਂ ਵੀ ਇੱਥੇ ਦੂਰ ਦਰਾਡੇ ਤੋਂ ਪਹੁੰਚੀਆਂ ਨੇ, ਤਾਂ ਗੱਲਬਾਤ ਉਹਨਾਂ ਨਾਲ ਕਰ ਲਾਂਗੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਜਸਪਾਲ ਸਿੰਘ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਜੀ ਮੋਗੇ ਤੋਂ ਆਇਆ। ਅਸੀਂ ਇੱਕ ਕਾਟਨ ਵਾਲੀ ਕੰਪਨੀ 'ਚ ਕੰਮ ਕਰ ਰਹੇ ਹਾਂ। ਪੂਰੀ ਸਾਡੀ ਜਿਹੜੀ ਨਾਰਥ ਦੀ ਟੀਮ ਹੈ, ਤਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਅੱਗੇ ਅਸੀਂ ਅਰਦਾਸ ਬੇਨਤੀ ਕਰਨ ਆਏ ਹਾਂ ਕਿ ਮੇਰੇ ਨਾਲ ਸਾਡੇ GM Rajasthan.
ਤੁਸੀਂ ਉੱਥੋਂ ਆਏ ਹੋ, ਆਪਾਂ ਗੱਲ ਕੀਤੀ ਹੈ ਸਰਦੀ ਦੀ ਗੱਲ ਕੀਤੀ ਹੈ, ਸਰਦੀ ਦੇ ਮੌਸਮ ਦੇ ਵਿੱਚ ਇੱਥੇ ਸੰਗਤ ਦੇ ਵਿੱਚ ਉਤਸ਼ਾਹ 'ਚ ਕੋਈ ਕਮੀ ਨਹੀਂ ਹੈ। ਕੀ ਇਸ ਬਾਰੇ ਕੀ ਕਹਿਣਾ ਜੋ ਸਰਦੀ ਬਾਰੇ ਕੀ?
ਸਰਦੀ ਦੇ ਬਾਵਜੂਦ ਵੀ ਸਰ ਇੰਨੀ ਸੰਗਤ ਦੇ ਵਿੱਚ ਸ਼ਰਧਾ ਹੈ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਸਾਰੀ ਸੰਗਤ ਦਰਸ਼ਨ ਕਰਨ ਆਈ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੂਰੀ ਤਰ੍ਹਾਂ ਚਾਰੋਂ ਤਰਫ ਕੋਵਿਡ-19 ਕੋ ਲੈ ਕੇ ਜਾਂ ਸਫਾਈ ਨੂੰ ਲੈ ਕੇ ਜਗ੍ਹਾ ਜਗ੍ਹਾ ਔਰ ਮੈਟਿੰਗ ਵਗੈਰਾ ਕੀ ਹੋਈ ਹੈ ਪੂਰੀ ਦਰਬਾਰ ਸਾਹਿਬ ਤੱਕ ਅੰਦਰ ਤੱਕ, ਔਰ ਲੰਗਰ ਦਾ ਪੂਰਾ ਪ੍ਰਬੰਧ ਹੈ ਔਰ ਹਰ ਜਗ੍ਹਾ ਕੋਵਿਡ-19 ਕੋ ਲੈ ਕੇ ਕੋਈ ਵੀ ਇਸ਼ੂ ਨਹੀਂ ਹੈ। ਪੂਰੀ ਤਰ੍ਹਾਂ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਬੰਧ ਹੈ और हर जगह अगर आपने हैंड वाश करना है या कुछ भी करना तो सब जगह जो गर्म ਪਾਣੀ ਦਾ ਉੱਥੇ ਪ੍ਰਬੰਧ ਹੈ।
ਸਰਦੀ ਦੇ ਨਾਲ ਗਰਮ ਪਾਣੀ, ਠੀਕ ਹੈ। ਤਾਂ ਜਿਹੜੀ ਸੰਗਤ ਇਸ ਜਗ੍ਹਾ ਤੋਂ ਦਰਬਾਰ ਸਾਹਿਬ ਵਾਲੇ ਪਾਸੇ ਨਤਮਸਤਕ ਹੁੰਦੀ ਹੈ ਤਾਂ ਅੰਦਰ ਜਾਣ ਤੋਂ ਪਹਿਲਾਂ ਜਿਹੜੇ ਇਸ ਜਗ੍ਹਾ ਦੇ ਉੱਤੇ ਵੀ ਪਾਣੀ, ਗਰਮ ਪਾਣੀ ਜਿਹੜਾ ਹੈ ਉਸ ਨੂੰ ਬਕਾਇਦਾ ਤੌਰ ਤੇ ਮੇਨਟੇਨ ਰੱਖਿਆ ਜਾਂਦਾ ਹੈ ਤਾਂ ਕਿ ਸਰਦੀ ਨਾ ਲੱਗੇ। ਤਾਂ ਹੋਰ ਵੀ ਜਿਹੜੀਆਂ ਸੰਗਤਾਂ ਨੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜਾਰੀ ਰੱਖਾਂਗੇ। ਕੋਵਿਡ-19 ਦੀ ਜੋ ਪੋਜੀਸ਼ਨ ਸੀ, ਜਿਵੇਂ ਕਿ ਦੱਸ ਰਹੇ ਸਨ, ਕੋਵਿਡ-19 ਤੋਂ ਬਾਅਦ ਲੋਕ ਜਿਹੜੇ ਸਨ ਉਹ ਹਾਲਾਂਕਿ ਉਹਨਾਂ ਦੀ ਗਿਣਤੀ ਘਟੀ ਸੀ, ਪਰ ਹੌਲੀ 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 ਜਿਹੜੀ ਉਹ ਗਿਣਤੀ ਜਿਹੜੀ ਹੈ ਵੱਧ ਗਈ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਵੀ ਪ੍ਰੋਟੋਕਾਲ ਨੂੰ ਮੇਨਟੇਨ ਕੀਤਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਜਿਹੇ ਪ੍ਰਬੰਧ ਕੀਤੇ ਗਏ ਸਨ ਕਿ ਸੋਸ਼ਲ ਡਿਸਟੈਂਸਿੰਗ ਦਾ ਜਿਹੜਾ ਰੱਖਿਆ ਜਾਵੇ, ਨਿਯਮ ਰੱਖਿਆ ਜਾਵੇ, ਤਾਂ ਜਿਹੜੀ ਲਗਾਤਾਰ ਸੈਨੀਟਾਈਜੇਸ਼ਨ ਦੇ ਉੱਤੇ ਬਹੁਤ ਧਿਆਨ ਦਿੱਤਾ ਸੀ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਅੱਤ ਦੀ ਸਰਦੀ ਪੈ ਰਹੀ ਹੈ, ਇਸ ਸਰਦੀ ਤੋਂ ਬਾਅਦ ਜਿਹੜਾ ਕੋਈ ਜਿਹੜੀ ਸਰਦੀ ਦਾ ਜਿਹੜਾ ਸ਼ਰਧਾ ਦੇ ਉੱਤੇ ਕੋਈ ਅਸਰ ਨਹੀਂ। ਹਾਲਾਂਕਿ ਬਾਹਰ ਦੀ ਸਥਿਤੀ ਇਹ ਹੈ ਕਿ ਸੜਕਾਂ ਦੇ ਉੱਤੇ ਜਿਹੜੇ ਵਾਹਨ ਨੇ ਉਹਨਾਂ ਦੀ ਰਫ਼ਤਾਰ ਘੱਟ ਹੈ, ਹੌਲੀ ਚੱਲ ਰਹੇ ਨੇ, ਲਾਈਟਾਂ ਜਗਾ ਕੇ ਚੱਲ ਰਹੇ ਨੇ। Visibility ਜਿਹੜੀ ਆ ਬਹੁਤ ਜ਼ਿਆਦਾ ਘੱਟ ਹੈ, ਕਿਉਂਕਿ ਇਸ ਪਾਸੇ ਖੁੱਲਾ ਏਰੀਆ ਹੈ ਦਰਬਾਰ ਸਾਹਿਬ ਦੇ ਬਾਹਰ ਜਾਂ ਅੰਦਰ, ਤਾਂ ਜਿਹੜੀ ਧੁੰਦ ਹਲਕੀ ਲੱਗ ਰਹੀ ਹੈ, ਪਰ ਬਾਹਰ ਬਹੁਤ ਸੰਘਣੀ ਧੁੰਦ ਹੈ ਤੇ ਟੈਂਪਰੇਚਰ ਵੀ ਜਿਹੜਾ ਅੱਜ ਸੁਬਾਹ 2 ਡਿਗਰੀ ਜਿਹੜਾ ਸੀ 2 ਡਿਗਰੀ ਤੱਕ ਚਲਾ ਗਿਆ ਸੀਗਾ। ਤਾਂ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਇਸੇ ਤਰ੍ਹਾਂ ਹੀ ਜਾਰੀ ਰਹੇਗੀ, ਪਰ ਦਰਬਾਰ ਸਾਹਿਬ ਨਤਮਸਤਕ ਹੋਣ ਵਾਲੀ ਸੰਗਤ ਦੇ ਉਤਸ਼ਾਹ ਦੇ ਵਿੱਚ ਕੋਈ ਕਮੀ ਨਹੀਂ ਹੈ।
ਮੈਂ ਕਹਿਣਾ ਠੰਡ ਬਹੁਤ ਪੈ ਰਹੀ ਹੈ ਜੀ। ਗੁਰੂ ਰਾਮਦਾਸ ਦੇ ਘਰ ਆਏ ਆ, ਨਜ਼ਾਰੇ ਮਿਲ ਰਹੇ ਆ, ਸੰਗਤਾਂ ਆ ਰਹੀਆਂ ਜਾ ਰਹੀਆਂ ਹੈ।
ਠੰਡ ਦਾ ਕੋਈ ਅਸਰ?
ਠੰਡ ਦਾ ਕੋਈ ਅਸਰ ਨਹੀਂ ਹੈ ਸੰਗਤਾਂ ਦੇ।
ਬਾਹਰ ਵਾਲੇ ਪਾਸੇ ਤੇ ਠੰਡ ਜ਼ਿਆਦਾ, ਧੁੰਦ।
ਹਾਂਜੀ, ਬਹੁਤ ਠੰਡ ਹੈ ਜੀ ਬਾਹਰ ਪਾਸੇ। ਹਾਂ, ਬਹੁਤ ਧੁੰਦ ਪਈ ਹੋਈ ਹੈ, ਬਹੁਤ ਠੰਡ ਹੈ।
ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਜਿੱਥੇ ਸਥਾਨਕ ਲੋਕ ਪੰਜਾਬ ਤੋਂ ਆਉਂਦੇ ਨੇ, ਉੱਥੇ ਦੂਰ ਦਰਾਡੇ ਤੋਂ ਵੀ ਲੋਕ ਜਿਹੜੇ ਨੇ ਵੱਖ-ਵੱਖ ਸਟੇਟਸ ਤੋਂ ਆਉਂਦੇ ਨੇ। ਕਲਕੱਤਾ ਤੋਂ ਇੱਕ ਫੈਮਿਲੀ ਆਈ ਹੈ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਸਰ, क्या नाम है आपका?
अरिहंत कुमार गुप्ता। अरिहंत कुमार गुप्ता।
पश्चिम बंगाल से।
हाँ, कलकत्ता से।
तो क्या, सर क्या कहना चाहते हैं, कैसा लगा? पहली बार आए या पहले भी आए थे?
आप पहली बार आए हैं, बहुत अच्छा लग रहा है।
इतनी सर्दी है कोलकाता में?
नहीं, इतनी नहीं है। यहाँ ठंडा का पूरा मजा मिल रहा है हम लोग को।
तो किस तरह के अरेंजमेंट कितने हैं आप दरबार साहब?
बहुत अच्छा, बहुत अच्छा, बहुत अच्छा है।
क्या क्या अच्छा लगा बताइए?
यहाँ का खाना, यहाँ का मंदिर, यहाँ का साफ सफाई, यहाँ का सेफ्टी बहुत अच्छा है।
गर्म पानी की घना कोहरा देखा बाहर आपने?
बहुत बहुत बहुत।
इतना देखा कभी?
नहीं, अभी नहीं, इतना नहीं देखा, इतना देर तक भी नहीं देखा हूँ।
क्या नाम है आपका?
पूजा गुप्ता।
पूजा जी, आप क्या कहना चाहते हैं, पहली बार दर्शन करने के लिए आए?
जी नहीं, मेरी दूसरी बार है। वाहेगुरु की कृपा था मेरे ऊपर कि मुझे दूसरी बार फिर बुलाए। मैं हमेशा आना चाहूंगी।
सर्दी के इस मौसम के बारे में क्या क्या कहना चाहते हैं?
ठंड में तो पहली बार आई हूँ, लेकिन
अरेंजमेंट पूरे हैं?
बहुत अच्छा है, बहुत अच्छा।
क्या क्या अरेंजमेंट थोड़ा बता दीजिए।
मैं तो यही बोलूंगी कि आप सभी एक बार जरूर आइए।
Thank you. क्या नाम है सर आपका?
प्रदीप गुप्ता।
आप भी साथ ही हो? आप भी इनके साथ ही हो? क्या कहना चाहते हैं आप यहाँ पे?
साथ में।
बताइए, क्या कहना चाहते हैं सर्दी के मौसम?
सर्दी तो यहाँ काफ़ी है और खास सर्दी में अच्छी लग रही है।
विशाल जी, आप क्या कहना चाहते हैं? कहाँ से आए आप भी?
वो पश्चिम बंगाल से, कोलकाता।
हाँ जी, तो क्या कहना चाहते हैं सर्दी के इस मौसम?
देखिए, मंदिर के हिसाब से तो बहुत अच्छी मंदिर है, बहुत बड़ा मंदिर है और Golden temple.
Golden temple.
और सबसे बड़ा यहाँ पर यह बात है कि सभी धर्म के लोग आराम से आके यहाँ पर दर्शन कर सकते हैं। कोई भी तरह का मतलब निरपेक्षता नहीं है, किसी भी धर्म के प्रति कोई घृणा भाव नहीं है यहाँ पर। सब कुछ अच्छे से दर्शन कर सकते हैं और बहुत अच्छी जगह है, बहुत बहुत बड़ा स्थल है, बहुत बड़ा धर्म का स्थल है।
बाहर ठहरे हो गए आप, तो जहां तक पहुंचे कोहरा कितना था, सर्दी कितनी थी, धुंध?
क्या यहाँ पे
हाँ, जब बाहर से आए तो कितनी धुंध थी?
धुंध थी, अच्छी खासी धुंध थी। वो करीबन हम लोग तो जहाँ रहते हैं कोलकाता में, वहां पर इतनी ठंड होती नहीं है, यहाँ पे उससे मतलब दुगनी ठंड है, काफी ज्यादा ठंड है।
तो जहाँ पे आके
ये मंदिर में आके ठंड नहीं लग रही है।
मंदिर में आके ठंड नहीं समझ में आ रहा है, मंदिर में आके ठंड नहीं लग रहा है, बस वाहिगुरु की कृपा है।
मधु जी, आप क्या कहना चाहते हैं, आपको कैसा लगा आज
मुझे यहाँ, मैं तो फर्स्ट टाइम I हूँ, मुझे बहुत अच्छा लगा है। फैमिली के साथ आई हूँ, बहुत इंजॉय कर रही हूँ। और गुरुद्वारा में आकर तो Amritsar में बहुत इंजॉय कर रही हूँ, बहुत।
सर्दी के मौसम में? पहली बार आए थे आप? पहली बार?
नहीं, मैं फर्स्ट टाइम I हूँ।
तो अरेंजमेंट जो सर्दी के मौसम में होता
बहुत अच्छी है, बहुत अच्छी तरह से है। यहाँ पर बहुत लोग अपनी एक दूसरे की इज्जत कर रहे हैं, बहुत ख्याल रख रहे हैं, बहुत अच्छी तरह से, बहुत अच्छी है। मैं तो बोलूँगी बहुत अच्छा लग रहा है।
ठंड कितनी है, ठंड सर्दी कितनी है कोलकाता के हिसाब से अगर बात की जाए?
नहीं, यहाँ से तो पूरा डबल है, कोलकाता से डबल है।
ज़्यादा सर्दी है।
हाँ।
अंदर मंदिर पर Golden Temple में तो नहीं लगी सर्दी जहाँ पे?
नहीं।
यहाँ पे सर्दी तो है, मगर गुरुद्वारा में Golden Temple में आके यहाँ पे बहुत अच्छा लग रहा है, मगर सर्दी उतना समझ में नहीं आ रहा है। यहाँ पे पूरा पानी का व्यवस्था, सब चीज़ का व्यवस्था है, पूरी गर्म पानी का व्यवस्था है, कोई चीज़ का परेशानी नहीं हो रहा है एकदम। हम लोग सब पूरी फैमिली, बच्चे हो या बड़े हो, सब अच्छे से मज़े से हो।
सर्दी के ऊपर श्रद्धा भारी है।
सर्दी के ऊपर यहाँ पे सच में श्रद्धा भारी है।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੁੱਖ ਸਕੱਤਰ ਡਾਕਟਰ ਰੂਪ ਸਿੰਘ ਵੀ ਸਾਡੇ ਨਾਲ ਨੇ। ਬੜਾ ਲੰਬਾ ਸਮਾਂ ਇਹਨਾਂ ਨੇ ਸਰਦੀ ਤੇ ਗਰਮੀ ਦੇ ਮੌਸਮ ਦੇ ਵਿੱਚ ਮੈਨੇਜਮੈਂਟ ਸਾਰੀ ਦੇਖਦੇ ਸਨ। ਤਾਂ ਡਾਕਟਰ ਸਾਹਿਬ, ਕਿਵੇਂ ਦੇ ਆਮ ਤੌਰ ਤੇ ਜੇ ਸਰਦੀ ਜਿਵੇਂ ਵੱਧ ਜਾਂਦੀ ਹੈ, ਜੇ 2 ਡਿਗਰੀ ਤੱਕ ਟੈਂਪਰੇਚਰ, ਤਾਂ ਕਿਵੇਂ ਦੇ ਅਰੇਂਜਮੈਂਟ ਰਹਿੰਦੇ ਨੇ?
ਦੇਖੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੁੱਚੀ ਮਾਨਵਤਾ ਦਾ ਆਸਥਾ ਦਾ ਕੇਂਦਰ ਆ। ਇੱਥੇ ਸਰਦੀ ਦਾ, ਗਰਮੀ ਦਾ ਕੋਈ ਅਸਰ ਨਹੀਂ ਹੁੰਦਾ ਸ਼ਰਧਾਲੂ ਤੇ, ਕਿਉਂਕਿ ਗੁਰਬਾਣੀ ਦਾ ਵੀ ਪਾਵਨ ਪਵਿੱਤਰ ਮਹਾਂਵਾਕ ਆ ਕਿ ਭਿੱਜਿਓ ਸਿੱਜਿਓ ਕੰਬਲੀ ਅੱਲਾ ਬਰਸੋ ਮੇਹ, ਜਾਇ ਮਿਲਾ ਤਿਨ ਸੱਜਣਾ ਟੁੱਟੇ ਨਾਹੀ ਨੇਹ। ਇਸ ਕਰਕੇ ਜਿਹੜਾ ਪਿਆਰ ਭਾਵਨਾਵਾਂ ਪ੍ਰੀਤ ਆ ਗੁਰੂ ਦੇ ਨਾਲ, ਉਹਦੇ ਕਰਕੇ ਸ਼ਰਧਾਲੂ ਲਈ ਜਿਹੜੀ ਸਰਦੀ ਆ, ਗਰਮੀ ਆ, ਬਾਰਿਸ਼ ਆ, ਇਹ ਰੁਕਾਵਟ ਨਹੀਂ ਹੁੰਦੀ। ਪਰ ਫਿਰ ਵੀ ਪ੍ਰਬੰਧਕਾਂ ਵੱਲੋਂ ਪ੍ਰਬੰਧ ਜਿਹੜੇ ਆ ਉਹ ਕੀਤੇ ਜਾਂਦੇ ਨੇ। ਗਰਮੀ ਦੇ ਵਿੱਚ ਗਰਮੀ ਦੇ ਪ੍ਰਬੰਧ ਕੀਤੇ ਜਾਂਦੇ ਆ, ਸਰਦੀਆਂ 'ਚ ਵੀ ਪ੍ਰਬੰਧ ਕੀਤੇ ਜਾਂਦੇ ਆ। ਜਿਵੇਂ ਤੁਸੀਂ ਚਾਰ ਚੁਫੇਰੇ ਵੇਖਦੇ ਹੋ ਕਿ ਜਿਹੜੇ ਮੌਜੂਦਾ ਪ੍ਰਬੰਧਕ ਨੇ, ਉਹਨਾਂ ਨੇ ਆਪਣੇ ਬਲ ਅਨੁਸਾਰ ਇੱਥੇ ਸਾਰੇ ਪ੍ਰਬੰਧ ਕੀਤੇ ਨੇ, ਮੈਟ ਵਿਛਾਏ ਨੇ, ਬਾਹਰ ਵੀ ਮੈਟ ਵਿਛੇ ਨੇ, ਅੰਦਰ ਵੀ ਸਾਰੇ ਦੇ ਸਾਰੇ ਤਿੰਨ ਤਿੰਨ ਤਰ੍ਹਾਂ ਦੇ ਮੈਟ ਵਿਛਾਏ ਨੇ ਤਾਂ ਕਿ ਜਿਹੜੇ ਸ਼ਰਧਾਲੂ ਉਹਨਾਂ ਨੂੰ ਦਿੱਕਤ ਨਾ ਆਵੇ। ਪਰ ਸ਼ਰਧਾਲੂਆਂ ਲਈ ਕੋਈ ਸਰਦੀ, ਗਰਮੀ, ਧੂੜ, ਧੁੰਦ ਕੋਈ ਰੁਕਾਵਟ ਨਹੀਂ ਹੈਗੀ। ਗੁਰੂ ਰਾਮਦਾਸ ਜਿਹਨੂੰ ਬਲ ਬਖਸ਼ਦਾ ਵਾ, ਉਹ ਦਰਸ਼ਨ ਕਰਨ ਲਈ ਆ ਹੀ ਜਾਂਦਾ ਵਾ, ਤੇ ਜਿਹਨੂੰ ਆਗਿਆ ਦਿੰਦਾ ਉਹੀ ਦਰਸ਼ਨ ਕਰ ਸਕਦਾ ਵਾ। ਸੱਚੇ ਪਾਤਸ਼ਾਹ ਰਹਿਮਤ ਕਰੇ, ਤੰਦਰੁਸਤੀ ਬਖਸ਼ੇ, ਇਸ ਸਾਲ ਦੇ ਵਿੱਚ ਜਿਹੜੀਆਂ ਸਾਡੇ ਕੋਲ ਖੁਨਾਮੀਆਂ ਹੋਈਆਂ ਉਹਨਾਂ ਨੂੰ ਖਿਮਾ ਕਰੇ ਤੇ ਪ੍ਰੇਮੀਆਂ ਨੂੰ ਨਾਮਦਾਨ ਤੇ ਚਰਨਾਂ ਦੀ ਪ੍ਰੀਤੀ ਬਖਸ਼ਿਸ਼ ਕਰੇ।
ਡਾਕਟਰ ਸਾਹਿਬ, ਜਿਹੜੇ ਸੰਗਤ ਅਗਲੇ ਦਿਨਾਂ ਦੇ ਵਿੱਚ ਨਵਾਂ ਸਾਲ ਵੀ ਜਿਵੇਂ ਆ ਰਿਹਾ, ਇਹਨਾਂ ਦਿਨਾਂ ਸੰਗਤ ਵੀ ਵੱਧ ਜਾਂਦੀ, ਜਿੱਥੇ ਫਿਰ ਠਹਿਰਨ ਦੀ ਵਿਵਸਥਾ ਕੀਤੀ ਜਾਂਦੀ, ਉੱਥੇ ਵੀ ਫਿਰ ਇਸ ਅਰੇਂਜਮੈਂਟ ਕੀਤੀ ਜਾਂਦੀ?
ਦੇਖੋ, ਠਹਿਰਨ ਲਈ ਅੱਜ ਕੱਲ੍ਹ ਤਾਂ ਕੋਈ ਦਿੱਕਤ ਨਹੀਂ ਹੈਗੀ। ਸਰਾਵਾਂ ਦਾ ਬਹੁਤ ਵੱਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਪ੍ਰਬੰਧ ਹੈਗਾ ਵਾ ਤੇ ਸਰਾਵਾਂ ਦਾ ਪ੍ਰਬੰਧ ਹੈ। ਸਰਾਵਾਂ ਦੇ ਵਿੱਚ ਸਾਰਿਆਂ 'ਚ ਹੀ ਗੀਜ਼ਰ ਵੀ ਲੱਗੇ ਨੇ, ਬਿਸਤਰਿਆਂ ਦਾ, ਗਰਮ ਬਿਸਤਰਿਆਂ ਦਾ ਵੀ ਪ੍ਰਬੰਧ ਹੈਗਾ ਵਾ। ਉਹ ਕਿਸੇ ਕਿਸਮ ਦੀ ਕੋਈ ਰੁਕਾਵਟ ਨਹੀਂ ਹੈਗੀ। ਸੰਗਤ ਨਵੇਂ ਸਾਲ ਤੇ ਭਰਪੂਰ ਸੰਗਤ ਆਉਂਦੀ ਆ 31 ਦਸੰਬਰ ਨੂੰ, ਪਰ ਹਰ ਤਰ੍ਹਾਂ ਦੇ ਪ੍ਰਬੰਧ ਇੱਥੇ ਕਿਸੇ ਕਿਸਮ ਦੀ ਪ੍ਰਬੰਧਾਂ ਦੀ ਕੋਈ ਕਮੀ ਕਦੇ ਵੀ ਨਹੀਂ ਆਈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆਪ ਹੀ ਪ੍ਰਬੰਧ ਕਰਵਾਉਂਦੇ ਨੇ, ਪ੍ਰਬੰਧਕ ਆਪਣੇ ਵੇਤਨ ਅਨੁਸਾਰ ਕਰਦੇ ਨੇ। ਹਮੇਸ਼ਾ ਹੀ ਯਤਨ ਹੁੰਦਾ ਕਿ ਪ੍ਰੇਮੀਆਂ ਨੂੰ, ਸ਼ਰਧਾਲੂਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ।
ਸਰ, ਜਿਹੜੇ ਮੁਲਾਜ਼ਮ ਨੇ ਇਹਨਾਂ ਦੇ, ਇਹ ਵੀ ਤਾਂ ਕਬੀ ਇਹਨਾਂ ਦੀ ਡਿਊਟੀ ਰੁਟੀਨ ਕਿਵੇਂ ਰਹਿੰਦੀ ਹੋਵੇਗੀ, ਕਿਉਂਕਿ ਸਵੇਰ ਸਾਰੀ ਰਾਤ ਵੀ ਖੜੇ ਰਹਿਣਾ, ਸਵੇਰ 4 ਵਜੇ ਤੋਂ ਵੀ ਜਿਹੜੇ ਖੜੇ ਰਹਿੰਦੇ ਨੇ?
ਦੇਖੋ, ਇਹ ਪ੍ਰਬੰਧ ਅਨੁਸਾਰ ਡਿਊਟੀ ਜਿਹੜੀ ਆ ਰੋਟੇਸ਼ਨ 'ਚ ਲੱਗਦੀ ਆ।
ਰੋਟੇਸ਼ਨ ਦੇ ਵਿੱਚ ਜਿਸ ਤਰ੍ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜਿਹੜੇ ਸੇਵਾਵਾਂ ਕਰਦੇ ਉਹਨਾਂ ਦੀਆਂ ਡਿਊਟੀਆਂ ਵੀ ਟਾਈਮ ਬੰਦ ਹੁੰਦੀਆਂ ਨੇ, ਰੋਟੇਸ਼ਨ 'ਚ ਡਿਊਟੀ ਹੁੰਦੀ ਆ, ਇਹਨਾਂ ਨੂੰ ਵੀ ਸਹੂਲਤਾਂ ਉਸੇ ਤਰ੍ਹਾਂ ਦੀ ਦਿੱਤੀਆਂ ਜਾਂਦੀਆਂ ਨੇ। ਗਰਮੀਆਂ ਦੇ ਵਿੱਚ ਵੀ ਵਰਦੀ ਦਿੱਤੀ ਜਾਂਦੀ ਹੈ, ਸਰਦੀਆਂ ਦੇ ਵਿੱਚ ਗਰਮ ਵਰਦੀਆਂ ਦਿੱਤੀਆਂ ਜਾਂਦੀਆਂ ਨੇ, ਤਾਂ ਕਿ ਇਹ ਜਿਹੜੀ ਆਪਣੀ ਡਿਊਟੀ ਆ ਤਨਦੇਹੀ ਨਾਲ ਕਰ ਸਕਣ। ਕੋਈ ਮੁਸ਼ਕਲ ਨਹੀਂ ਹੁੰਦੀ, ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ, ਪ੍ਰਬੰਧ ਵੱਲੋਂ ਕੋਈ ਮੁਸ਼ਕਲ ਨਹੀਂ, ਕੋਈ ਘਾਟ ਨਹੀਂ ਹੁੰਦੀ।
ਡਾਕਟਰ ਸਾਹਿਬ, ਜਿਹੜੇ ਜਿਸ ਜਗ੍ਹਾ ਤੇ ਜਲ ਦੀ ਛਬੀਲ ਦੀ ਸੇਵਾ ਚੱਲਦੀ ਹੈ, ਇਸ ਜਗ੍ਹਾ ਦੇ ਉੱਪਰ ਫਿਰ ਗਰਮ ਪਾਣੀ ਦਾ ਪ੍ਰਬੰਧ ਲਗਾਤਾਰ ਫਿਰ ਕੀਤਾ ਜਾਂਦਾ?
ਦੇਖੋ, ਗਰਮ ਪਾਣੀ ਜਿਹੜਾ ਇਹਨਾਂ ਛਬੀਲਾਂ ਤੇ ਪਾਣੀ ਦਾ ਪ੍ਰਬੰਧ ਆ, ਚਾਹ ਦਾ ਪ੍ਰਬੰਧ ਆ, ਚਾਹ ਦਾ ਲੰਗਰ ਆ, ਲੰਗਰ ਦੇ ਵਿੱਚ ਵੀ ਕਿਸੇ ਕਿਸਮ ਦੀ ਕੋਈ ਟੋਟ ਨਹੀਂ ਹੁੰਦੀ। ਉਹ ਲੋੜ ਅਨੁਸਾਰ ਜਿਸ ਤਰ੍ਹਾਂ ਦੀ ਵੀ ਪ੍ਰੇਮੀਆਂ ਦੀ ਲੋੜ ਹੁੰਦੀ ਆ ਉਹ ਪ੍ਰਬੰਧ ਕੀਤੇ ਜਾਂਦੇ ਨੇ, ਉਹ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈਗੀ।
ਧੰਨਵਾਦ ਜੀ। ਤਾਂ ਇਹ ਸਨ ਡਾਕਟਰ ਰੂਪ ਸਿੰਘ, ਸਾਬਕਾ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ।
ਬਹੁਤ।
ਕਹਿੰਦੇ ਬਹੁਤ ਸਾਰੇ ਜਿਹੜੇ ਪ੍ਰਬੰਧ ਸੀ ਡਾਕਟਰ ਸਾਹਿਬ ਦੀ ਅਗਵਾਈ ਦੇ ਵਿੱਚ ਹੀ ਹੁੰਦੇ ਸਨ, ਤਾਂ ਇਹਨਾਂ ਨੇ ਇਹ ਦੱਸਿਆ ਕਿ ਕਿਸੇ ਕਿਸਮ ਦੀ ਕਮੀ ਜਿਹੜੀ ਹੈ ਨਹੀਂ ਹੈ। ਸੰਗਤਾਂ ਦੇ ਵਿੱਚ ਉਤਸ਼ਾਹ ਉਸੇ ਤਰ੍ਹਾਂ ਬਰਕਰਾਰ ਹੈ। ਅਗਲੇ ਦਿਨਾਂ ਦੇ ਵਿੱਚ ਸੰਗਤਾਂ ਦੀ ਗਿਣਤੀ 'ਚ ਵਾਧਾ ਹੋਏਗਾ, ਨਵਾਂ ਸਾਲ ਆ ਰਿਹਾ ਹੈ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਵਾਰ ਦੀ ਤਰ੍ਹਾਂ ਪ੍ਰਬੰਧ ਜਿਹੜੇ ਨੇ ਮੁਕੰਮਲ ਕੀਤੇ ਗਏ ਨੇ। ਉੱਥੇ ਤਾਂ ਕਿਵੇਂ
ਉੱਥੇ ਵੀ ਬਹੁਤ ਠੰਡ ਹੈ ਜੀ ਸਾਡੇ।
ਰੌਣਕ ਕਿੰਨੀ ਕੁ ਸੀਗੀ ਉੱਥੇ ਜਦੋਂ?
ਉੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਚੱਲ ਰਹੀ ਆ, ਸੰਗਤ ਬਹੁਤ ਜ਼ਿਆਦਾ, ਠੰਡ ਉੱਥੇ ਵੀ ਬਹੁਤ ਆ। ਅੱਜ ਇੱਥੇ ਤਾਂ ਬਹੁਤ ਬੁਰਾ ਹਾਲ ਆ, ਕੋਈ ਨਿੱਘ ਨਹੀਂ, ਕੋਈ ਕੁਛ ਨਹੀਂ, ਪਰ ਦੇਖ ਕੇ ਗੁਰਾਂ ਦੀ ਨਗਰੀ ਮਨ ਖੁਸ਼ ਹੋ ਗਿਆ ਸਾਡਾ। ਹਾਂਜੀ, ਬਹੁਤ ਵਧੀਆ ਨੇ ਜੀ।
ਤਾਂ ਉਹ ਅਰੇਂਜਮੈਂਟ ਕਿਵੇਂ ਦੇ ਜਿਹੜੇ
ਦੇਖੋ, ਸਾਫ ਸੁਥਰਾ ਹੈ ਸਾਰਾ ਕੁਝ, ਸਾਰਾ ਕੁਝ ਨਜ਼ਰ ਆ ਰਿਹਾ, ਦਿਖ ਰਿਹਾ ਸਾਨੂੰ, ਬਹੁਤ ਵਧੀਆ ਲੱਗ ਰਿਹਾ।
ਰਸਤੇ ਦੇ ਵਿੱਚ ਧੁੰਦ ਕਾਫੀ ਸੀਗੀ,
ਧੁੰਦ ਤਾਂ ਵਾਧੂ ਸੀ ਜੀ, ਕੁਛ ਨਹੀਂ ਸੀ ਨਜ਼ਰ ਆ ਰਿਹਾ, ਸਗੋਂ ਅਸੀਂ ਗੱਡੀ ਲੈ ਕੇ ਅੱਗੇ ਹੀ ਲੰਘ ਗਏ, ਪਤਾ ਨਹੀਂ ਲੱਗਿਆ। ਬਹੁਤ ਵਧੀਆ ਅਰੇਂਜਮੈਂਟ ਹੈ ਜੀ।
ਗੁਰੂ ਘਰ ਆ ਕੇ ਜਿਹੜੇ ਸੀਗਾ ਉਹ ਨਿੱਘ ਮਹਿਸੂਸ ਹੋਇਆ ਫਿਰ?
ਹਾਂਜੀ, ਹੁਣ ਮੱਥਾ ਟੇਕਾਂਗੇ, ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ।
ਡਿੱਠੇ ਸਭੇ ਥਾਉ ਨਹੀਂ ਤੁਧ ਜਿਹਾ। ਗੁਰੂ ਰਾਮਦਾਸ ਦੇ ਦਰ ਦੇ ਉੱਤੇ ਸੰਗਤਾਂ ਦੀ ਆਵਾਜਾਈ ਲਈ ਜੋੜੇ ਘਰ ਤੋਂ ਸ਼ੁਰੂ ਹੋ ਜੋ ਵੀ ਅੰਦਰ ਵਿਛਾਈ ਬਹੁਤ ਸੋਹਣੀ, ਜੋੜੇ ਘਰ ਦੇ ਅੰਦਰ ਵੀ ਬਾਹਰ ਵੀ ਸੰਗਤਾਂ ਵਾਸਤੇ ਟਾਟ ਵਿਛਾਏ ਗਏ ਨੇ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆ ਸਕੇ, ਠੰਡ ਨਾ ਹੋਵੇ। ਫਿਰ ਬਾਹਰ ਚਰਨਾਂ ਵਾਸਤੇ ਉਹਨਾਂ ਦੇ ਗਰਮ ਪਾਣੀ ਦਾ ਪ੍ਰਬੰਧ ਕੀਤਾ ਗਿਆ। ਤਕਰੀਬਨ ਫਿਰ ਅੰਦਰ ਵੀ ਸੋਹਣੀ ਵਿਛਾਈ ਕੀਤੀ ਗਈ ਆ, ਹਰ ਥਾਂ ਤੇ ਗਰਮ ਪਾਣੀ ਦਾ ਪ੍ਰਬੰਧ ਵੀ ਆ, ਨਾਲ ਹੱਥ ਧੋਣ ਵਾਸਤੇ ਮੈਟ ਜਿਹੜੇ ਨੇ ਅੰਦਰ ਤਕਰੀਬਨ ਸਾਰੇ ਬਰਕਰਮਾਂ ਦੇ ਵਿੱਚ ਵਿਛਾਏ ਗਏ ਨੇ। ਬਰਕਰਮਾਂ ਦੇ ਨਾਲ ਨਾਲ ਦਰਬਾਰ ਸਾਹਿਬ ਦੇ ਅੰਦਰ ਤੱਕ ਅਕਾਲ ਤਖਤ ਸਾਹਿਬ ਤੇ ਜਿੰਨੇ ਵੀ ਆ ਸੰਗਤਾਂ ਦੇ ਮੋਟੇ ਮੈਟ ਵਧੀਆ ਬਹਿਣ ਵਾਸਤੇ ਜੇ ਪ੍ਰਬੰਧ ਕੀਤੇ ਗਏ ਨੇ। ਉਹਦੇ ਨਾਲ ਨਾਲ ਲੰਗਰ ਵੱਲ ਨੂੰ ਜਾਈਏ ਤਾਂ ਲੰਗਰ ਵੱਲ ਨੂੰ ਜਾਂਦਿਆਂ ਸਾਰੇ ਮੈਟ ਵਿਛਾਏ ਗਏ ਨੇ, ਬਹੁਤ ਸੋਹਣੀ ਸਜਾਵਟ ਕੀਤੀ ਗਈ ਆ। ਉਹਦੇ ਨਾਲ ਨਾਲ ਹੀ ਪਾਣੀ ਦਾ ਨਾਲੋਂ ਨਾਲ ਗਰਮ ਪ੍ਰਬੰਧ ਕੀਤਾ ਗਿਆ। ਜੇ ਸੰਗਤਾਂ ਦੇ ਰਹਿਣ ਵਾਸਤੇ ਉੱਥੇ ਗੀਜ਼ਰਾਂ ਦੇ ਪ੍ਰਬੰਧ ਹੋਏ ਨੇ, ਕਮਰਿਆਂ 'ਚ ਬਹੁਤ ਸੋਹਣਾ ਪ੍ਰਬੰਧ ਕੀਤਾ ਗਿਆ, ਬੜੇ ਸੋਹਣੇ ਕੰਬਲ ਸਪੈਸ਼ਲ ਲਿਆ ਕੇ ਮੰਗਾ ਕੇ ਪ੍ਰਬੰਧਕਾਂ ਵੱਲੋਂ ਬਹੁਤ ਸੋਹਣਾ ਸੁਚੱਜਾ ਢੰਗ ਕੀਤਾ ਗਿਆ। ਉਹਦੇ ਨਾਲ ਨਾਲ ਭਾਵੇਂ ਠੰਡ ਕਿੰਨੀ ਵੀ ਪੈ ਰਹੀ ਆ, ਅੱਜ ਆਂਦੇ ਹੁੰਦੇ ਭਾਵੇਂ ਮੀਂਹ ਵਰਸੇ ਤੇ ਭਾਵੇਂ ਬੱਦਲ ਗੱਜੇ, ਜੋ ਮਰਜ਼ੀ ਹੋਏ, ਗੁਰੂ ਰਾਮਦਾਸ ਦੇ ਘਰ ਸੰਗਤਾਂ ਆਉਣ ਵਾਲੀਆਂ ਜਿਹੜੀਆਂ ਸਵੇਰੇ ਸਵਖਤੇ ਅੰਮ੍ਰਿਤ ਵੇਲੇ ਆਏ ਸਾਂ, ਬੜੀ ਮਹਾਰਾਜ ਦੀ ਕਿਰਪਾ ਸੀ, ਬਹੁਤ ਸੰਗਤਾਂ ਵੇਖੀਆਂ, ਗਦਗਦ ਮਨ ਹੋਇਆ ਵੀ ਇਹਨਾਂ ਨੂੰ, ਇਸ ਪਰਿਵਾਰ ਨੂੰ ਸਾਨੂੰ ਲੋੜ ਨਹੀਂ, ਕਿਉਂਕਿ ਛੋਟੇ ਛੋਟੇ ਸਾਹਿਬਜ਼ਾਦੇ ਬਿਨਾਂ ਕੱਪੜਿਆਂ ਤੋਂ, ਬਿਨਾਂ ਕਾਰਨ ਤੋਂ ਉੱਥੇ ਜਦੋਂ ਰੱਖੇ ਗਏ ਨੇ, ਉਹਨਾਂ ਨੇ ਜ਼ਾਲਮ ਸਰਕਾਰ ਨੇ ਇੱਥੋਂ ਤੱਕ ਸਿਰਫ ਚੋਲਾ ਹੀ ਗਲ ਦੇ ਵਿੱਚ ਰਹਿਣ ਦਿੱਤਾ ਸੀ, ਕੋਈ ਪ੍ਰਬੰਧ ਨਹੀਂ, ਠੰਡਾ ਬੁਰਜ ਸੀ ਜਿੱਥੇ ਮਾਤਾ ਜੀ ਰਹੇ ਸੀ। ਉਸ ਚੀਜ਼ ਨੂੰ ਲੈ ਕੇ ਉਸ ਪਰਿਵਾਰ ਦੇ ਵਿੱਚੋਂ ਅਸੀਂ ਸਾਰੀਆਂ ਸੰਗਤਾਂ ਜਿਹੜੇ ਪਾਤਸ਼ਾਹ ਨੇ ਉਹਨਾਂ ਆਖੇ ਚਾਰ ਮੂਏ ਤੇ ਕਿਆ ਹੁਆ ਜੀਵਤ ਕਈ ਹਜ਼ਾਰ, ਇਹ ਸਾਡੇ ਹੱਥ ਕਰਕੇ ਕਿਹਾ ਹੈ। ਤੇ ਉਹ ਸਾਡੇ ਵਿੱਚ ਜਿਹੜੀ ਹੈਗੀ ਆ ਤਾਕਤ ਪਾਤਸ਼ਾਹ ਨੇ ਬਖਸ਼ੀ ਤੇ ਗੁਰੂ ਦੇ ਘਰ ਆਉਣ ਲੱਗਿਆ ਸਾਨੂੰ ਕੋਈ ਇਹੋ ਜਿਹੀ ਦੇਰੀ ਨਹੀਂ ਲਾਉਣੀ ਚਾਹੀਦੀ। ਸੰਗਤਾਂ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ, ਜਿੱਥੇ ਸੰਗਤਾਂ ਆਉਂਦੀਆਂ ਉੱਥੇ ਵੱਧ ਤੋਂ ਵੱਧ ਸਾਨੂੰ ਰੱਬ ਦਾ ਨਾਂ ਲੈਣਾ ਚਾਹੀਦਾ ਵਾ। ਅਸੀਂ ਗੁਰੂ ਘਰ ਦੇ ਵਿੱਚ ਆਈਏ ਤੇ ਘਰ ਬਹਿ ਕੇ ਵੀ ਵੱਧ ਚੌਪਾਈ ਸਾਹਿਬ 'ਚ ਪਾਠ ਕਰੀਏ, ਸੁਖਮਨੀ ਸਾਹਿਬ ਦੇ, ਜਪਜੀ ਸਾਹਿਬ ਦੇ ਪਾਠ ਕਰੀਏ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹਨਾਂ ਸਾਹਿਬਜ਼ਾਦਿਆਂ ਦੇ ਨਾਂ ਤੇ ਅਰਦਾਸਾਂ ਬੇਨਤੀਆਂ ਕਰੀਏ। ਉਹ ਪਰਿਵਾਰ ਜਿਹੜੇ ਸਾਡੇ ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ, ਉਹਨਾਂ ਦੇ ਨਾਂ ਤੇ ਅਰਦਾਸਾਂ ਕਰੀਏ, ਜਿਹਨੇ ਸਾਨੂੰ ਇੱਕ ਮਾੜੇ ਜਿਹੜੇ ਨਿਮਾਣਿਆਂ ਲੋਕਾਂ ਦੇ ਨਾਲ ਖਲੋਣ ਵਾਸਤੇ ਆਖਿਆ ਸੀ, ਕਿਸੇ ਨਾਲ ਧੱਕਾ ਹੁੰਦਾ ਸੀ ਉਹਦੇ ਨਾਲ ਖਲੋਣ ਨੂੰ ਆਖਿਆ ਸੀ। ਉਹਦੇ ਨਾਲ ਨਾਲ ਗੁਰੂ ਰਾਮਦਾਸ ਦੇ ਅੱਜ ਦਰ ਦੇ ਉੱਤੇ ਵੇਖੋ ਚਾਰ ਦਰਵਾਜ਼ੇ ਨੇ, ਚੌਂ ਵਰਨਾਂ ਨੂੰ ਸਾਂਝਾ ਆਖਿਆ ਗਿਆ ਵਾ। ਇੱਥੇ ਕੋਈ ਦੂਜ ਦਾਜ ਨਹੀਂ ਗੀ, ਜਿੱਥੇ ਲੰਗਰ ਦੇ ਵਿੱਚ ਸੋਹਣੇ ਗਰਮ ਪ੍ਰਸ਼ਾਦੇ ਮਿਲਦੇ ਨੇ, ਦਾਲ ਗਰਮਾ ਗਰਮ ਮਿਲਦੀ ਆ, ਉਹਦੇ ਨਾਲ ਨਾਲ ਸੰਗਤਾਂ ਦੀ ਉੱਥੇ ਭਾਵੇਂ ਭਿਖਾਰੀ ਆ ਤੇ ਭਾਵੇਂ ਰਾਜਾ ਵਾ, ਉੱਥੇ ਸਾਰਿਆਂ ਨੂੰ ਇੱਕੋ ਜਿਹਾ ਪੰਗਤ ਤੇ ਸੰਗਤ ਵਿੱਚ ਕਿਹਾ ਗਿਆ ਵਾ। ਗੁਰੂ ਸਾਹਿਬ ਨੇ ਸਾਡੇ ਤੇ ਬੜੇ ਬੜੇ ਉਪਕਾਰ ਕੀਤੇ ਨੇ, ਸਾਨੂੰ ਉਹਦਾ ਦੇਣ ਨਹੀਂ ਦੇ ਸਕਦੇ। ਅਸੀਂ ਵੱਧ ਤੋਂ ਵੱਧ ਗੁਰੂ ਘਰ ਆਈਏ, ਗੁਰੂ ਘਰ ਆਣ ਕੇ ਤੇ ਅਸੀਂ ਦਰਸ਼ਨ ਮੇਲੇ ਜਿੱਥੇ ਕਰਨੇ ਆ ਉੱਥੇ ਸੰਗਤਾਂ ਨੂੰ ਜੀ ਆਇਆਂ ਆਪਾਂ ਜਿੰਨੀ ਵੀ ਸੇਵਾ ਹੋ ਸਕੇ ਤਨ ਮਨ ਦੇ ਨਾਲ ਸੇਵਾ ਕਰੀਏ। ਲੰਗਰ ਦੇ ਵਿੱਚ ਗਰਮ ਪਾਣੀ ਆ, ਉੱਥੇ ਭਾਂਡੇ ਧੋਣ ਵਾਸਤੇ ਰੱਖਿਆ ਪ੍ਰਬੰਧ ਕੀਤਾ ਗਿਆ ਵਾ, ਗਰਮ ਪਾਣੀ ਸਰਫ ਵਿੱਚ ਪਾ ਕੇ ਉੱਥੇ ਵੱਧ ਤੋਂ ਵੱਧ ਆਓ, ਆਪਾਂ ਆਪ ਉੱਥੇ ਸੇਵਾ ਕਰੀਏ। ਉਹਦੇ ਨਾਲ ਨਾਲ ਜਿੰਨੀਆਂ ਵੀ ਆ ਜੇ ਛਬੀਲਾਂ ਨੇ, ਛਬੀਲਾਂ ਦੇ ਉੱਤੇ ਗਰਮ ਛਕਣ ਵਾਸਤੇ ਜਲ ਤੇ ਵੱਖਰਾ ਵਾ, ਉਹਦੇ ਗਰਮ ਭਾਂਡੇ ਧੋਣ ਵਾਸਤੇ ਗਰਮ ਪਾਣੀ ਵੱਖਰਾ ਵਾ। ਇਸੇ ਤਰ੍ਹਾਂ ਬਹੁਤ ਸੁਚੱਜਾ ਢੰਗ ਪ੍ਰਧਾਨ ਸਾਹਿਬ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ, ਮੈਨੇਜਰ ਸਾਹਿਬਾਨ ਵੱਲੋਂ ਬਹੁਤ ਸੋਹਣਾ ਪ੍ਰਬੰਧ ਕੀਤਾ ਗਿਆ। ਸਾਨੂੰ ਬੜਾ ਇਸ ਚੀਜ਼ ਦਾ ਮਾਣ ਆ। ਉਹਦੇ ਨਾਲ ਨਾਲ ਸ਼੍ਰੋਮਣੀ ਕਮੇਟੀ ਮੁਲਾਜ਼ਮਾਂ ਲਈ ਵੇਖੋ ਜੀ, ਹੁਣ ਪ੍ਰਧਾਨ ਸਾਹਿਬ ਉਹਨਾਂ ਨੇ ਫੇਰ ਆਰਡਰ ਦਿੱਤਾ ਵਾ, ਜਿਹੜੇ ਸੇਵਾਦਾਰਾਂ ਵਾਸਤੇ ਗਰਮ ਵਰਦੀਆਂ ਦਿੱਤੀਆਂ ਜਾ ਰਹੀਆਂ ਵਾ, ਸੋਹਣੀਆਂ ਉਹਨਾਂ ਨੂੰ ਕੋਟੀਆਂ ਲੈ ਕੇ ਦਿੱਤੀਆਂ ਜਾ ਰਹੀਆਂ ਨੇ।
ਮੁਲਾਜ਼ਮਾਂ ਲਈ ਕੀ, ਜਿਹੜੇ ਮੁਲਾਜ਼ਮ ਜਿਹੜੇ ਸੇਵਾ ਕਰ ਰਹੇ ਹੋ?
ਬਹੁਤ ਸੋਹਣਾ ਪ੍ਰਬੰਧ ਆ ਸਾਰਿਆਂ ਮੁਲਾਜ਼ਮਾਂ ਵਾਸਤੇ, ਇਹ ਨਹੀਂ ਇੱਕ ਵਾਸਤੇ ਜੀ, ਬਹੁਤ ਸੋਹਣਾ ਵਾ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਰਸਤੇ 'ਚ ਦੇਖੋ, ਪਹਿਲਾਂ ਤੇ ਮਨ 'ਚ ਇੱਛਾ ਹੀ ਚਾਹੀਦੀ ਹੈ ਤੇ ਬੱਚੇ ਅੱਜ ਬਹੁਤ ਕਿਊਰੀਅਸ ਸੀ, ਸਵੇਰੇ 2 ਵਜੇ ਤੋਂ ਹੀ ਜਾਗਦੇ ਸੀਗੇ, ਅਸੀਂ ਦਰਬਾਰ ਸਾਹਿਬ ਜਾਣਾ ਹੈ। ਜਿਵੇਂ ਕਿ ਪਤਾ ਹੀ ਹੈ ਕਿ ਫਤਿਹਗੜ੍ਹ ਸਾਹਿਬ ਪਹਿਲਾਂ ਹੀ ਸਿੱਖੀ ਦਾ ਗੜ੍ਹ ਰਿਹਾ, ਜਿਵੇਂ ਸਿੱਖੀ ਦਾ ਗੜ੍ਹ Amritsar ਵੀ ਹੈ। ਤੇ ਅੱਜ ਕੱਲ੍ਹ ਦੇ ਜਿਹੜੇ ਪੀਰੀਅਡ ਚੱਲਦਾ ਹੁੰਦਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ, ਤੇ ਬੱਚੇ ਕਾਫੀ ਕਿਊਰੀਅਸ ਹੁੰਦੇ ਆ ਇਹਨਾਂ ਦਿਨਾਂ ਦੇ ਵਿੱਚ ਤਾਂ ਲੈ ਕੇ ਤਾਂ ਵਾਹਿਗੁਰੂ ਜੀ ਆਪ ਹੀ ਜਾਂਦੇ ਨੇ। ਤੇ ਚਮਕੌਰ ਸਾਹਿਬ, ਉਸ ਤੋਂ ਬਾਅਦ ਫਿਰ ਫਤਿਹਗੜ੍ਹ ਸਾਹਿਬ ਨੇ ਮੱਥਾ ਟੇਕੀਦਾ। ਤੇ ਹੁਣ ਅੱਗੇ ਕਦੇ ਇੱਦਾਂ ਦਾ ਸਬੱਬ ਨਹੀਂ ਬਣਿਆ ਵੀ ਇਹਨਾਂ ਦਿਨਾਂ ਦੇ ਵਿੱਚ Amritsar ਆਇਆ ਜਾਏ, ਪਰ ਹੁਣ ਕਿਉਂਕਿ ਵੇਕੇਸ਼ਨ ਸੀ ਬੱਚਿਆਂ ਦੀਆਂ ਤੇ ਬੱਚੇ ਕਹਿਣ ਲੱਗੇ ਨਹੀਂ, ਅਸੀਂ ਦਰਬਾਰ ਸਾਹਿਬ ਵੀ ਜ਼ਰੂਰ ਜਾਣਾ, ਤੇ ਇਸ ਕਰਕੇ ਪਲੈਨਿੰਗ ਬਣਾਈ। ਪਰ ਠੰਡ ਬਹੁਤ ਹੈ, ਮਾਈਨਸ ਚੱਲ ਰਿਹਾ ਜਿਵੇਂ ਟੈਂਪਰੇਚਰ, ਤੇ ਪਰ ਉਸ ਠੰਡ ਦੇ ਬਾਵਜੂਦ ਵੀ ਜਦੋਂ ਇੱਥੇ ਆ ਕੇ ਦੇਖਿਆ ਵੀ ਇੱਥੇ ਵੀ ਸੰਗਤ ਬਹੁਤ ਜ਼ਿਆਦਾ ਸੀ, ਕੋਈ ਇੱਦਾਂ ਦਾ ਮਤਲਬ ਕਿ ਇੱਕ ਦੂਜੇ ਨੂੰ ਦੇਖ ਕੇ ਇੱਦਾਂ ਸਾਥ ਬਣ ਜਾਂਦਾ ਕਿ ਨਹੀਂ, ਐਵੇਂ ਘਰ ਹੀ ਬੈਠੇ ਜ਼ਿਆਦਾ ਠੰਡ ਲੱਗਦੀ ਹੈ, ਜਦੋਂ ਇੱਥੇ ਪਹੁੰਚਦੇ ਹਾਂ ਤੇ ਸੰਗਤ 'ਚ ਆਪਣੇ ਆਪ ਹੀ ਨਿੱਘ ਹੈ।
ਸ਼ਰਧਾ ਜਿਹੜੀ ਉਹ ਸਰਦੀ ਦੀ ਇੱਕ ਭਰਦੀ ਹੈ।
ਤੇ ਬਿਲਕੁਲ ਜੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਹੁਣ ਸਭ ਤੇ ਇੱਦਾਂ ਦੀ ਬਖਸ਼ਿਸ਼ ਕਰਨ, ਬਾਕੀ ਬਖਸ਼ਿਸ਼ ਉਹਨਾਂ ਤੇ ਕਰਨ ਜੋ ਸਾਡੇ ਦਿੱਲੀ ਦੇ ਵਿੱਚ ਬੈਠੇ ਨੇ ਮੇਨ, ਮਤਲਬ ਕਿ ਬੱਚੇ ਬਜ਼ੁਰਗ। ਦੇਖੋ ਇੱਥੇ ਤਾਂ ਫਿਰ ਵੀ ਅਸੀਂ ਪੂਰੀ ਅਰੇਂਜਮੈਂਟਸ ਦੇ ਨਾਲ, ਗੱਡੀਆਂ ਦੇ ਵਿੱਚ ਵੀ ਪੂਰੇ ਕੰਬਲਾਂ ਦੇ ਨਾਲ ਤੇ ਚਲੇ ਜਾਵਾਂਗੇ, ਪਰ ਜਿਹੜੇ ਵਿਚਾਰੇ ਉੱਥੇ ਬੈਠੇ ਨੇ ਤੇ ਗੌਰਮੈਂਟ ਨੂੰ ਉਹਨਾਂ ਲਈ ਜ਼ਰੂਰ ਕੁਝ ਸੋਚਣਾ ਚਾਹੀਦਾ ਹੈ। ਉੱਥੇ ਬੱਚੇ ਵੀ ਆ, ਬਜ਼ੁਰਗ ਵੀ ਆ।
ਉਹਦੀ ਵੀ ਅਰਦਾਸ ਕੀਤੀ ਹੈ
ਤੇ ਬਿਲਕੁਲ ਕੀਤੀ ਹੈ ਜੀ, ਬਿਲਕੁਲ ਕੀਤੀ ਹੈ। ਸਿੰਘ ਸਾਹਿਬ ਜੋੜ ਮੇਲ ਸੀ ਜਦੋਂ ਸ਼ਹੀਦੀ ਜੋੜ ਮੇਲ, ਉੱਥੇ ਵੀ ਇਸ ਵਾਰ ਇਹੀ ਦੇਖਣ ਨੂੰ ਜ਼ਿਆਦਾ ਮਿਲਿਆ ਕਿ ਕਿਸਾਨੀ ਜਿਹੜੇ ਬੈਨਰ ਸੀਗੇ ਉਹ ਇਸ ਉਹਦੇ ਨਾਲ ਰਿਲੇਟਡ ਸੀਗੇ ਸਾਰੇ, ਮਤਲਬ ਜਿਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ ਸੀਗੇ, ਉਹ ਨਾਲ ਦੀ ਨਾਲ ਉੱਥੇ ਬੈਠਿਆਂ ਲਈ ਵੀ ਅਰਦਾਸ ਕਰ ਰਹੇ ਸੀਗੇ ਕਿ ਉਹਨਾਂ ਦੀ ਵੀ ਅਰਦਾਸ ਦਾਤਾ ਸੁਣੀ ਜਾਵੇ, ਪੂਰੇ ਪੰਜਾਬ ਸਾਡਾ ਖੁਸ਼ਹਾਲ ਰਹੇ ਇਸੇ ਤਰ੍ਹਾਂ ਹੀ।
Thank you. ਤੇ ਅਰਲੀ ਤੁਰੇ ਹੋਵੋਗੇ ਫਿਰ?
ਹਾਂਜੀ, ਅਰਲੀ ਜੀ।
ਕਿੰਨੀ ਕੁ ਧੁੰਦ ਸੀ ਰਸਤੇ ਦੇ ਵਿੱਚ? ਤਾਂ
ਧੁੰਦ ਜ਼ੀਰੋ Visibility ਸੀ, ਕੁਝ ਦਿਖਾਈ ਨਹੀਂ ਦੇ ਰਿਹਾ ਸੜਕ ਤੇ ਜੀ, ਪਰ ਆਈਦਾ ਦਰਬਾਰ ਸਾਹਿਬ ਰੋਜ਼ ਦਰਸ਼ਨ ਕਰਨ ਮਹਾਰਾਜ ਜੀ ਦੇ।
ਰੋਜ਼ ਦਰਸ਼ਨ ਕਰਨ ਆਉਂਦੇ ਮਾਨਸਾ ਤੋਂ?
ਨਹੀਂ, ਵੀ ਮਹੀਨੇ 'ਚ ਇੱਕ ਵਾਰੀ ਜ਼ਰੂਰ ਆਈਦਾ ਜੀ।
ਮਹੀਨੇ ਚ ਇੱਕ ਵਾਰੀ ਜ਼ਰੂਰ ਆਈਦਾ।
ਹਾਂਜੀ।
ਚਲੋ ਬੜੀ ਵਧੀਆ ਗੱਲ ਹੈ। ਅੱਜ ਦੀ ਸਰਦੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਅੱਜ
ਅੱਜ ਤਾਂ ਜੀ ਸਰਦੀ ਰਿਕਾਰਡ, ਇੱਕ ਤਾਂ ਦਸੰਬਰ ਦੇ ਲਾਸਟ ਦਿਨ ਚੱਲ ਰਹੇ ਨੇ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਤਾਂ ਕਰਕੇ ਸਰਦੀ ਦਾ ਥੋੜਾ ਰਿਕਾਰਡ ਟੁੱਟਣ ਵਾਲੀ ਸਰਦੀ ਹੈ ਜੀ ਅੱਜ।
ਤੇ ਅੰਦਰ ਅਰੇਂਜਮੈਂਟ ਮਤਲਬ
ਅੰਦਰ ਅਰੇਂਜਮੈਂਟ ਜੀ ਸ਼ੁਰੂ ਤੋਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਧੀਆ ਹੀ ਰਿਹਾ ਜੀ।
ਕੋਈ ਮੁਸ਼ਕਲ ਨਹੀਂ ਸੰਗਤਾਂ ਲਈ?
ਨਹੀਂ, ਕੋਈ ਮੁਸ਼ਕਿਲ ਨਹੀਂ, ਦਰਸ਼ਨ ਕਰਨ 'ਚ ਕੋਈ ਮਨ ਨੂੰ ਸਕੂਨ ਮਿਲਦਾ ਜੀ, ਸਾਰਾ ਕੁਝ ਵਧੀਆ ਜੀ।
ਪੈਰ ਨੂੰ ਸੀਤ ਨਹੀਂ ਚੜ੍ਹਦੀ?
ਪੈਰ ਨੂੰ ਸੀਤ ਚੜ੍ਹਦੀ ਹੈ, ਪਰ ਜੀ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕਰਨੇ ਨੇ ਜੀ, ਫਿਰ ਸੀਤ ਕਿੱਥੇ ਜੀ।
ਕਿੰਨੀ
ਸਵੇਰ 5 ਵਜੇ ਅਰਲੀ ਮਾਰਨਿੰਗ ਨਿਕਲੇ ਗੱਡੀ ਤੇ।
ਧੁੰਦ ਕਿੰਨੀ ਕੁ ਸੀ?
ਧੁੰਦ ਬਹੁਤ ਜ਼ਿਆਦਾ ਸੀਗੀ, ਗੱਡੀ ਲਗਭਗ 40 ਦੀ ਸਪੀਡ ਉੱਪਰ 40, 45, 50 ਤੱਕ ਗੱਡੀ ਆ ਰਹੀ ਸੀ ਬੜੇ ਆਰਾਮ ਨਾਲ, ਕਿਉਂਕਿ ਸ਼ਰਧਾ ਸੀ, ਗੁਰੂ ਸਾਹਿਬ ਦੇ ਦਰਸ਼ਨ ਕਰਨੇ ਸੀਗੇ।
ਇੱਥੇ ਸਰਦੀ ਦਾ ਇੱਥੇ ਫਰਕ
ਇੱਥੇ ਸਰਦੀ ਜ਼ਿਆਦਾ ਹੈ, ਫਿਰੋਜ਼ਪੁਰ ਤੋਂ ਸਰਦੀ ਇੱਥੇ ਜ਼ਿਆਦਾ ਹੈ, ਪਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਾਡਾ ਸਫ਼ਰ ਰਿਹਾ।
ਫਿਰੋਜ਼ਪੁਰ ਤੋਂ ਜ਼ਿਆਦਾ
ਗੁਰੂ ਸਾਹਿਬ ਦਰਸ਼ਨ ਕਰਨੇ, ਕਿਉਂ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਛੋਟੇ ਸਾਹਿਬਜ਼ਾਦਿਆਂ ਦਾ, ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬ ਦੇ, ਵੱਡੇ ਸਾਹਿਬਜ਼ਾਦਿਆਂ ਦਾ, ਜਿਨ੍ਹਾਂ ਨੇ ਮਤਲਬ ਇਹਨਾਂ ਪੋਹ ਦੀਆਂ ਰਾਤਾਂ ਦੇ ਵਿੱਚ ਇੰਨੀ ਸਰਦੀ ਦੇ ਵਿੱਚ ਜਿਨ੍ਹਾਂ ਨੇ ਮਤਲਬ ਸਾਰਾ ਪਰਿਵਾਰ ਸਰਬੰਸ ਤੋਂ ਵਾਰਿਆ। ਸੋ ਸਾਨੂੰ ਵੀ ਗੁਰੂ ਸਾਹਿਬ ਦਰਸ਼ਨ ਕਰਨ ਦਾ ਮੌਕਾ ਮਿਲਿਆ। ਬਹੁਤ ਬਹੁਤ ਧੰਨਵਾਦ, ਕੋਟਾਨ ਕੋਟਾਨ ਧੰਨਵਾਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ।
ਅੰਦਰ ਅਰੇਂਜਮੈਂਟ ਸਰਦੀ ਦੇ ਉੱਥੇ ਨੰਗੇ ਪੈਰ ਚੱਲਣਾ, ਸੀਤ ਚੜ੍ਹਦੀ, ਇਸ ਤਰ੍ਹਾਂ ਦੇ ਕਿਵੇਂ?
Amritsar. ਨਹੀਂ, ਸਰਦੀ ਤਾਂ ਹੈ ਹੀ ਹੈ, ਪਰ ਸਰਦੀ ਮਤਲਬ ਐਸੀ ਨਹੀਂ ਕਿ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਸਾਡੇ ਗੁਰੂ ਸਾਹਿਬ ਨੇ ਉਹ ਇਹਨਾਂ ਦਿਨਾਂ ਦੇ ਵਿੱਚ ਪੋਹ ਦੀਆਂ ਰਾਤਾਂ ਦੇ ਵਿੱਚ ਸਰਸਾ ਨਦੀ ਦੇ ਵਿੱਚੋਂ ਲੰਘੇ, ਠੰਡੇ ਪਾਣੀਆਂ ਦੇ ਵਿੱਚੋਂ, ਠੀਕ ਹੈ ਨਾ। ਸਾਨੂੰ ਸਰਦੀ ਮਤਲਬ ਸਾਡੇ ਮਨ ਤੇ ਕੋਈ ਨਹੀਂ ਕਰਦੀ ਵੀ ਸਾਨੂੰ ਸਰਦੀ ਲੱਗ ਰਹੀ ਹੈ, ਕਿਉਂਕਿ ਮਨ ਦੇ ਵਿੱਚ ਇੱਕ ਭਾਵਨਾ ਸੀਗੀ ਵੀ ਜਾ ਕੇ ਦਰਸ਼ਨ ਕਰਨੇ ਨੇ, ਤੇ ਦਰਸ਼ਨ ਕਰਨ ਵਾਸਤੇ ਅਸੀਂ ਆਏ ਹਾਂ ਜੀ। ਸੋ ਧੰਨਵਾਦ ਏ ਗੁਰੂ ਸਾਹਿਬ ਦਾ, ਜਿਹਨੇ ਸਾਨੂੰ ਦਰਸ਼ਨ ਦੇ ਕੇ ਸਾਡਾ ਸਫ਼ਰ ਬਹੁਤ ਵਧੀਆ ਰਿਹਾ। ਤੋ ਧੰਨਵਾਦ ਤੁਹਾਡਾ ਵੀ।
ABP Sanjha, ਜੋਸ਼, ਜਜ਼ਬਾ, ਜਨੂੰਨ।